ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਆ ਮੇਰੇ ਮਗਰ ਖੜਾ ਨਿੱਕਾ, ਤੇ ਇਹਨੂੰ ਫਿਰ ਕਬੂਤਰਾਂ ਦਾ ਸ਼ੌਂਕ ਥੋੜਾ ਥੋੜਾ ਹੈਗਾ, ਮੈਂ ਕਿਹਾ ਇਹਨੂੰ ਵਧਾ ਦਈਏ, ਕੋਈ ਮਗਰ ਚੇਲਾ ਤਾਂ ਚਾਹੀਦਾ ਇੱਕ ਅੱਧਾ। ਤੇ ਆ ਧੁੱਪੇ ਕੱਢੇ ਵੇ ਆ ਵੱਡੇ ਬੱਚੇ, ਤੇ ਇੱਕ ਆਪਣਾ ਜੋਟ ਕੇ ਜੋ ਜਿਹੜਾ ਜਾਲ ਹੁੰਦਾ ਦੋ ਖਾਨਿਆਂ ਵਾਲਾ, ਉਹ ਕਿਸੇ ਦੇ ਘਰੇ ਪਿਆ, ਉਹ ਲਿਆਉਣੇ ਆ। ਫਿਰ ਜਿਹੜੇ ਵੱਡੇ ਬੱਚੇ ਆ ਤੀਹ ਪੈਂਤੀ, ਉਹ ਫਿਰ ਧੁੱਪੇ ਪੈ ਜਾਇਆ ਕਰਨਗੇ। ਤੇ ਉਹ ਸਾਲਾ ਕੰਮ ਦਾ ਹੀ ਨਹੀਂ, ਉਹ ਤੜਦਾ ਹੀ ਨਹੀਂ, ਉਹ ਬੈਠਾ ਛਤਰੀ ਤੇ, ਉਹ ਤੜਦਾ ਹੀ ਨਹੀਂ ਗਾ। ਚਲੋ ਠੀਕ ਆ ਜੀ, ਆਪਾਂ ਪਾਉਣੇ ਆ ਬੱਚੇ, ਫਿਰ ਮਿਲਦੇ ਆ ਤੁਹਾਨੂੰ। ਭਾਈ ਬੱਚੇ ਪਾਤੇ ਸੀਗੇ ਤੇ ਬੱਚੇ ਉੱਡੇ ਵੀ ਆ। ਆ ਜਿਹੜਾ ਡੱਬਾ ਤੇ ਰੱਤਾ ਬੈਠਿਆ ਨਾ ਛਤਰੀ ਤੇ, ਆ ਦੋਵੇਂ ਦੋਵੇਂ ਅੱਗੜ ਪਿਛੜੀ ਬੈਠੇ। ਇਹ ਮੈਂ ਤਾਂ ਨਹੀਂ ਡਾਈ, ਇਹਨਾਂ ਦੇ ਰੰਗ ਨਹੀਂ ਲੱਗਿਆ ਸੀ। ਮੈਂ ਕਿਹਾ ਇਹਨਾਂ ਦੇ ਰੰਗ ਵੀ ਨਹੀਂ ਲੱਗਿਆ ਤੇ ਆਪਾਂ ਕਿਤੇ ਡਾਲੀਏ ਤੇ ਪੰਗਾ ਹੋ ਜਾਣਾ ਭੈੜਾ, ਕਿਉਂਕਿ ਪਿੰਡ 'ਚ ਆਸੇ ਪਾਸੇ ਹੋ ਜਾਣ, ਮੁੜ ਕੇ ਨਾ ਤਾਂ ਬੱਚੇ ਦਾ ਬੈਠੇ ਦਾ ਪਤਾ ਲੱਗਦਾ ਤੇ ਨਾ ਕੁਛ ਵੀ ਨਹੀਂ ਪਤਾ ਲੱਗਦਾ ਹਨਾ। ਤੇ ਬੱਚੇ ਬਸ ਮੰਨ ਕੇ ਚੱਲ ਤੇਈ ਚੌਵੀ ਬਾਈ ਸੀਗੇ, ਸਤਾਰਾਂ ਅਠਾਰਾਂ ਫਿਰਦੇ ਪਏ ਆ, ਆ ਜਾਂਦੇ ਨਵੇਂ ਹੀ ਆ ਸਾਰੇ, ਪੁਰਾਣੇ ਤੇ ਇੱਕ ਦੋ ਹੀ ਇਹਨਾਂ 'ਚ। ਚਲੋ ਜਿਹੜੇ ਉੱਡਣ ਵਾਲੇ ਤਾਂ ਆਪਦੇ ਨੇ ਸਾਰੇ ਹੀ ਲੱਗਦੇ ਆ, ਪਰਮਾਤਮਾ ਨੂੰ ਪਤਾ ਹਨਾ। ਉੱਡਣਗੇ ਉੱਡਣਗੇ, ਨਾ ਉੱਡਣਗੇ ਤਾਂ ਭਾਈ ਫਿਰ ਕੀ ਕਰ ਸਕਦੇ ਆ। ਬੈਰੀ ਆ ਗਈ ਸੀਗੀ ਤੇ ਬੈਰੀ ਨੇ ਬੜਾ ਯਾਰ ਤੰਗ ਕੀਤਾ ਕੰਮ। ਕਰ ਲਾ ਫੋਕਸ, ਉੱਤਰ ਫਿਰਦੇ ਆ ਵਾਵਾ। ਬੈਰੀ ਨੇ ਬੜਾ ਤੰਗ ਕੀਤਾ। ਲਓ ਜੀ, ਇੱਕ ਆ ਫੇਰ ਡਰਾ ਗਿਆ ਤੇ ਇੱਕ ਨੂੰ ਲੈ ਗਈ ਬੈਰੀ।
ਜਿਵੇਂ ਜਿਵੇਂ ਬੈਠੀ ਜਾਂਦੇ ਹੁਣ ਉਵੇਂ ਉਵੇਂ ਤਾੜੀ ਜਾਂਦੇ ਆ। ਪਹਿਲੇ ਇਹਨਾਂ ਨੂੰ ਤਾੜ ਕੇ ਜਿਹੜੇ ਆ ਬੈਠੇ ਆ, ਤੇ ਬਾਕੀ ਦੇਖਦੇ ਆ ਕੀ ਬਣਦਾ। ਬੈਰੀ ਨੇ ਕੰਮ ਖਰਾਬ ਕਰਤਾ। ਦੋ ਕਬੂਤਰ ਆਪਣੇ ਦੀਂਦੇ ਵੀ ਨਹੀਂ ਉੱਚੇ, ਇੱਕ ਤਾਂ ਰੱਤਾ ਹੀ ਨਹੀਂ ਦੀਂਦਾ। ਲਓ ਜੀ, ਜਿਹੜੇ ਬੱਚੇ ਬਹਿ ਗਏ ਆ, ਘੱਟੋ ਘੱਟ ਵੀ ਅਠਾਰਾਂ ਬੱਚੇ ਲੈ ਗਏ ਅਸੀਂ ਥੱਲੇ ਤੇ ਕੁਛ ਰਹਿ ਗਏ ਫਿਰਦੇ ਆਪਣੇ ਬਾਈ। ਅੱਜ ਦੋ ਬੱਚੇ ਜਿਹੜੇ, ਇੱਕ ਤਾਂ ਰੱਤਾ ਗੁਲਾਬੀ ਬਗਲ ਵਾਲਾ, ਉਹ ਪਤਾ ਨਹੀਂ ਬਹਿਰੀ ਲੈ ਗਈ ਜਾਂ ਸਿੱਟ ਗਈ, ਤੇ ਇੱਕ ਨੂੰ ਬਹਿਰੀ ਲੈ ਵੀ ਗਈ ਆ ਬਾਈ। ਗੁਲਾਬੀ ਗੁਲਾਬੀ ਬਗਲ ਵਾਲਾ ਲੈ ਗਈ ਤੇ ਰੱਤਾ ਗੁਲਾਬੀ ਬਗਲ ਵਾਲਾ ਉਹਦਾ ਵੀ ਨਹੀਂ ਕੋਈ ਮੂੰਹ ਸਿਰ ਹੁਣ ਆਏ ਨਹੀਂ ਪਤਾ ਵੀ ਸਿੱਟ ਕੇ ਗਈ ਆ ਜਾਂ ਕੀ ਕਰਕੇ ਗਈ ਆ। ਚਲੋ ਦੇਖਦੇ ਆ ਬਈ, ਜੇ ਕਿਸੇ ਪਾਸਿਓਂ ਡਿੱਗਿਆ ਡੁੱਗਿਆ ਤਾਂ ਉੱਡ ਕੇ ਆ ਜੂਗਾ, ਇਹ ਨਾ ਡਿੱਗਿਆ ਤਾਂ ਬਈ ਫਿਰ ਲੈ ਤਾਂ ਗਈ ਆ ਹਨਾ। ਬੱਚੇ ਆਪਣੇ ਖੜੇ ਆ, ਕੁਛ ਉੱਚੇ ਖੜੇ ਵੀ ਆ, ਕੁਛ ਫਿਰਦੇ। ਜਿਵੇਂ ਜਿਵੇਂ ਬੈਠੀ ਜਾਂਦੇ ਉਵੇਂ ਉਵੇਂ ਬਾਈ ਤਾੜੀ ਜਾਂਦੇ ਆ। ਲਓ ਜੀ, ਪੱਠੇ ਨੀਰੇ ਦਾ ਕੰਮ ਆਪਾਂ ਦਿੱਤਾ ਨਿਬੇੜ, ਪੱਠੇ ਨੀਰੇ ਦਾ ਨਿਬੇੜਤਾ ਤੇ ਦਾਣਾ ਪਾਣੀ ਵੀ ਪਾਤਾ। ਦਾਣਾ ਪਾਣੀ ਪਾ ਕੇ ਤੇ ਜਿਹੜੇ ਕੱਲ੍ਹ ਇੱਥੇ ਕੁਛ ਬੱਚੇ ਛੱਡੇ, ਦੋ ਫਿਰਦੇ ਆਪਣੇ, ਕੁਛ ਆ ਬੈਠੇ ਆ, ਕੁਛ ਉਹ ਬੈਠੇ ਆ। ਇੱਥੇ ਕਿ ਦੋ ਚਾਰ ਪੰਜ ਪੰਜ ਨੌ ਦਸ ਪੰਦਰਾਂ ਬੱਚੇ ਆ ਇੱਥੇ। ਪੰਦਰਾਂ ਬੱਚੇ ਖੁੱਡੇ ਛੱਡਤਾ ਕਿ ਫਿਰ ਖੁੱਡਿਆਂ ਦੀ ਸੈਟਿੰਗ ਕਰ ਲਾਂਗੇ, ਜੋੜੀਆਂ ਜੋੜੀਆਂ ਕੱਢ ਦਿਆਂਗੇ। ਇੱਥੇ ਜੋੜੀਆਂ ਹੀ ਆ ਤੇ ਦੋ ਬੱਚੇ। ਵੀ ਇਹਨੇ ਕੀ ਕਰਦਾ ਇਹਨੇ ਬੜਾ ਯਾਰ ਸ਼ੋਰ ਜਿਹਨੇ। ਮੋਟਰਸਾਈਕਲ ਮੈਂ ਘਰੇ ਹੈ ਨਹੀਂ ਸੀ ਤੇ ਚੋਰੀਓਂ ਲੈ ਗਿਆ। ਇਹਨੂੰ ਮੋਟਰਸਾਈਕਲ ਸੈੱਟ ਦੇਣ ਤੇ ਫੇਰ ਵੇਖੀਏ। ਪਿਛਾਂਹ ਕਰ, ਉਤਰ ਗਿਆ, ਪਿਛਾਂਹ ਕਰ, ਸ਼ੋਰ ਨਾ ਸਿੱਟਦੀ ਮਗਰ ਬੈਠਾ। ਬੜਾ ਯਾਰ ਇਹਨੇ ਸ਼ੋਰ ਨੇ। ਆਪਣੇ ਬੱਚਿਆਂ ਨੂੰ ਬਹਿਰੀ ਪੈ ਗਈ। ਇੱਕ ਉਹ ਬੈਠਾ ਬੇਰੀ ਤੇ, ਮੈਂ ਜ਼ੂਮ ਕਰਕੇ ਵਿਖਾ ਦਿੰਦਾ। ਇਹ ਇੱਥੇ ਜੇ ਬੈਠਾ, ਉਹ ਬੈਠਾ, ਉਹ ਵੇਦੇ ਦਾ ਨਾ, ਤੇ ਇਹ ਬੇਰੀ 'ਚ ਵੜ ਗਿਆ ਤੇ ਆਹ ਫਿਰਦਾ ਇੱਕ। ਤੇ ਆਪਣੇ ਬੱਚੇ ਬਾਈ ਜੀ ਦੋ ਲੈ ਗਏ ਅੱਜ ਬਹਿਰੀ। ਅੱਜ ਤਾਂ ਦਿਨ ਹੀ ਪਤਾ ਨਹੀਂ ਕਿਹੋ ਜਿਹਾ ਚੜਿਆ ਕਰਮ ਕੜਮ। ਤੇ ਉਹ ਤੇ ਆ ਬੈ ਲਾਈ ਪਈ ਐ ਇਸ ਤੋਂ ਬਾਜੀ, ਉਹ ਡਾਈ ਜਾਂਦੇ ਆ, ਕਹਿੰਦੇ ਡਾ ਕੇ ਛਤਰੀ ਦੇ ਤਾਂ ਭਾਈਏ। ਮੈਂ ਕਿਹਾ ਚੱਲ ਡਾ ਦਿਓ ਤੁਸੀਂ। ਤੇ ਆਪਣਾ ਕਾਲਕਾ ਤਾਂ ਆਉਂਦਾ ਘਰ ਤੇ ਪਰ ਬਹਿੰਦਾ ਨੀਗਾ। ਤੇ ਉਹ ਬੈਠਾ, ਉੱਡ ਕੇ ਆ ਜਾਊਗਾ ਜੇ ਆ ਜੇ ਤਾਂ। ਬਾਬਾ ਆਇਆ ਆਇਆ, ਛਤਰੀ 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 ਕਿੱਧਰ ਗਿਆ? ਆਇਆ ਬਸ ਹੁੰਦਾ ਗਿਆ ਨਹੀਂ ਜੀ ਆਪਣਾ ਇੱਕ ਤਾਂ ਬੱਚਾ ਆਇਆ ਗਿਆ ਨਹੀਂ ਆਪਣਾ ਹੀ ਇੱਕ ਬੱਚਾ ਤਾਂ ਕਾਲਕਾਤਾ, ਉਹ ਦੋ ਦਿਨਾਂ ਦਾ ਬਾਹਰ ਹੀ ਆ, ਤੇ ਇੱਕ ਰੱਤਾ ਬੱਚਾ ਆਪਣਾ ਹਰਾ ਘੰਡ ਗੁਲਾਬੀ ਬਗਲ ਵਾਲਾ ਬਈ, ਉਹ ਵੀ ਬਹਿਰੀ ਲੈ ਗਈ। ਤੇ ਉਹ ਕਾਲ ਕਾਤੇ ਮਾਰੇ ਨੇ ਡੋਰ ਲਾਈ ਵੀ ਅਸੀਂ, ਤੇ ਸਮਝੋ ਸੌਦਾ ਬਾਹਰ ਆ। ਜਦੋਂ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਡਿੱਗਿਆ ਕਿੱਥੇ ਨਹੀਂ, ਭਈ ਉਹਨੂੰ ਸਿੱਟ ਕੇ ਗਈ ਆ ਜਾਂ ਉਹਨੂੰ ਲੈ ਕੇ ਗਈ ਆ, ਇਹ ਚੀਜ਼ ਦਾ ਕੋਈ ਪਤਾ ਨਹੀਂ। ਤੇ ਆਹ ਕਬੂਤਰ ਕਿਹਦਾ ਜਾਂਦਾ ਹੈ? ਉਹ ਜਾਂਦਾ ਕਬੂਤਰ, ਪਤਾ ਨਹੀਂ ਕਿਹਦਾ ਸੀਗਾ। ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਵਿਊ ਵਾ ਵਧਾਓ ਮਾੜੇ ਮੋਟੇ ਸਾਡੇ ਵੀ ਯਾਰ, ਮੇਰੇ ਤੋਂ ਉਹੀ ਸੋਲਾਂ, ਸਤਾਰਾਂ, ਅਠਾਰਾਂ ਬਸ ਇੰਨੇ ਕੁ ਵਿਊ ਹੁੰਦੇ। ਮੇਰਾ ਭਰਾ ਕਰੋ ਮਦਦ ਯਾਰ।